ਇਹ ਜਿਹੜੀ ਖੱਟ ਮਿਣਸਣ ਦੀ ਘਟਨਾ ਮੇਰੇ ਪਰਿਵਾਰ 'ਚ ਵਾਪਰੀ ਵੀ ਹੈ।
ਠੀਕ ਹੈ।
ਸਾਡੇ ਧੌਲੇ ਪਿੰਡ ਰੱਲੇ ਤੋਂ ਬਰਾਤ ਢੁੱਕੀ ਸੀ ਤੇ ਰੱਲੇ ਦਾ ਸਰਦਾਰ ਖੱਟ ਤੇ ਬੈਠਾ ਸੀ।
ਠੀਕ ਹੈ।
ਮਾਤਾ ਮੇਰੀ ਜਿਹੜੀ ਦਾਦੀ ਸੀ ਉਸ ਸਮੇਂ ਖੱਟ ਵੇਲੇ, ਹੁਣ ਸਾਡਾ ਲਾਗੀਆਂ ਦਾ ਕੰਮ ਤਾਂ ਲਾਗਪਣਾ ਹੀ ਲੈਣਾ ਹੁੰਦਾ ਨਾ, ਤੇ ਸੱਦਾ ਦੇਣਾ ਜਾਂ ਸਾਰਾ ਕੁਝ ਕਰਨਾ ਸਾਡਾ ਕੰਮ ਸੀ ਉਹ।
ਠੀਕ ਹੈ।
ਉਹ ਕਿਤੇ ਜਿਹੜਾ ਬਾਬਾ ਦਾਣੀ ਸੀ, ਜਿਹੜਾ ਮੇਰਾ ਦਾਦਾ ਸਾਰਿਆਂ ਨਾਲੋਂ ਛੋਟਾ ਦਾਦਿਆਂ ਚੋਂ, ਉਹ ਬੱਚਾ ਸੀ, ਦੁੱਧ ਚੁੰਘਦਾ ਸੀ, ਤੁਰੜਿਆ ਫਿਰਦਾ ਸੀ। ਤੇ ਉਹ ਵੀ ਉਹਨੇ ਕਿਤੇ ਲੱਡੂ, ਜਦੋਂ ਖੱਟ ਪੈਂਦੀ ਵਿਆਹ ਤੇ ਲੱਡੂ ਲੁੱਡੂ ਤਾਂ ਭੁਰਦੇ ਹੀ ਰਹਿੰਦੇ ਨੇ, ਹੁਣ ਬੱਚੇ ਨੇ ਕਿਤੇ ਲੱਡੂ ਦੇਖ ਲਿਆ ਹੋਣਾ।
ਹਾਂਜੀ।
ਉਹ ਪਿਆ ਸੀ ਉਹ ਸਰਦਾਰ ਰੱਲੇ ਵਾਲੇ ਸਰਦਾਰ ਦੇ ਮੰਜੇ ਥੱਲੇ। ਉਹ ਮਾਤਾ ਦੀ ਗੋਦੀ ਤੋਂ ਉਤਰ ਕੇ ਮੰਜੇ ਥੱਲੇ ਵੜ ਗਿਆ ਤੇ ਉਧਰੋਂ ਬਾਹਮਣ ਨੇ ਖੱਟ ਮਿਣਸਤੀ, ਪੂਜਾ ਨੇ ਖੱਟ ਦੇਣੀ ਦੇਤੀ। ਇੱਕ ਸ਼ਰਤ ਸੀ ਵੀ ਜਿਹੜੀ ਖੱਟ ਦੇ ਅੰਦਰ ਮਿਣਸੀ ਗਈ ਚੀਜ਼, ਉਹ ਸਰਦਾਰ ਜਿਹੜਾ ਜਵਾਈ ਆਉਂਦਾ ਸੀ ਉਹਦੀ ਸੀ।
ਅੱਛਾ। ਠੀਕ ਹੈ।
ਹੁਣ ਬੁੜਾ ਸਾਡਾ ਖੱਟ 'ਚ ਪੂਜਿਆ ਗਿਆ। ਬਾਬਾ ਦਾਣੀ ਹੈ, ਉਹਦੀ ਔਲਾਦ ਰੱਲੇ ਜੋਗੇ ਬਸਦੀ ਹੈ। ਮੇਰੇ ਦਾਦੇ ਦੀ, ਮੇਰੇ ਦਾਦੇ ਦੇ ਦਾਦੇ ਦਾ ਦਾਦਾ ਖਾਸੀ ਲੰਬੀ ਉਹ ਸੀ ਮੇਰਾ ਦਾਦਾ।
ਠੀਕ ਹੈ।
ਉਹ ਵਿੱਚ ਖੱਟ ਤੇ ਮਿਣਸਿਆ ਗਿਆ। ਹੁਣ ਤਾਂ ਫਿਰ ਉਹਦਾ ਹੋ ਗਿਆ, ਰੌਲਾ ਪੈ ਗਿਆ ਪਿੰਡ 'ਚ।
ਅੱਛਾ।
ਮਰਾਸੀਆਂ ਦਾ ਮੁੰਡਾ ਤਾਂ ਖੱਟ 'ਚ ਮਿਣਸਿਆ ਗਿਆ, ਮਰਾਸੀਆਂ ਦਾ ਮੁੰਡਾ ਤਾਂ ਖੱਟ 'ਚ ਮਿਣਸਿਆ ਗਿਆ। ਉਹ ਜਦੋਂ ਰੌਲਾ ਹੌਲੀ ਹੌਲੀ ਰੱਲੇ ਵਾਲੇ ਸਰਦਾਰ ਜਿਹੜਾ ਢੁੱਕਿਆ ਸੀ ਉਹਦੇ ਕੰਨ 'ਚ ਪਿਆ, ਕਹਿੰਦਾ ਉਹਨੇ ਪੁੱਛਿਆ ਕਿਸੇ ਨੂੰ ਵੀ ਕੀ ਹੋ ਗਿਆ? ਕਹਿੰਦਾ ਸਰਦਾਰ ਜੀ ਤੁਹਾਡੇ ਮੰਜੇ ਥੱਲੇ ਮਰਾਸੀਆਂ ਦਾ ਦਾਣੀ ਵੜ ਗਿਆ ਸੀ, ਉਹ ਖੱਟ 'ਚ ਮਿਣਸਿਆ। ਉਹ ਕਹਿੰਦਾ ਕੋਈ ਨਹੀਂ, ਫਿਰ ਮੇਰੇ ਮਰਾਸੀ ਹੈ ਨਹੀਂ, ਅੱਜ ਤੋਂ ਮੇਰਾ ਹੋ ਚੁੱਕਿਆ ਹੈ।
ਹਾਂ। ਅੱਛਾ।
ਉਹ ਸਾਡੀ ਦਾਦੇ ਦੀ ਸ਼ਾਖ ਹੈ ਜਿਹੜੀ, ਬਾਬੇ ਦਾਣੀ ਦੀ ਔਲਾਦ, ਉਹ ਰੱਲੇ ਜੋਗੇ ਬਸਦੀ ਹੈ।
ਹਾਂਜੀ।
ਕਿਉਂਕਿ ਜਦੋਂ ਲਾਗੀ ਜੱਟ ਨਾਲ ਸੰਬੰਧ ਹੁੰਦਾ, ਸਾਡਾ ਧਾਲੀਵਾਲਾਂ ਨਾਲ ਸੰਬੰਧ ਹੈ, ਲੇਕਿਨ ਮੇਰੇ ਉਸ ਦਾਦੇ ਦੀ ਔਲਾਦ ਦਾ ਰੱਲੇ ਜੋਗੇ ਦੇ ਜ਼ਿਮੀਂਦਾਰ ਹੈ ਜਿਹੜੇ, ਉਹਨਾਂ ਨਾਲ ਸੰਬੰਧ ਹੋ ਗਿਆ।
ਠੀਕ ਹੈ।
ਇਸ ਤਰ੍ਹਾਂ ਖੱਟ ਹੈ ਜਿਹਦੇ ਨਾਲ ਇੱਕ ਇਤਿਹਾਸਕ ਵੀ ਕਈ ਗੱਲਾਂ ਉਹਦੇ ਨਾਲ ਜੁੜੀਆਂ ਹੋਈਆਂ।
ਠੀਕ ਹੈ।
ਇਹ ਸੀ ਖੱਟ ਦਾ ਪ੍ਰਸੰਗ।
ਠੀਕ ਹੈ।
ਖੱਟ ਤੋਂ ਬਾਅਦ ਫਿਰ ਖੱਟੀ ਰੋਟੀ ਹੁੰਦੀ ਸੀ। ਖੱਟੀ ਰੋਟੀ ਨੂੰ ਕਿਉਂ ਕਹਿੰਦੇ ਸੀ? ਨਾ ਤਾਂ ਪੁੱਤ ਉਹਦਾ ਰੰਗ ਖੱਟਾ ਸੀ ਲੱਡੂਆਂ ਵਾਂਗੂ, ਨਾ ਉਹ ਖੱਟੀ ਹੁੰਦੀ ਵੀ ਦਹੀਂ ਵਰਤੀ ਜਾਂਦੀ ਸੀ,
ਜੀ।
ਦਹੀਂ ਵਰਤੀ ਜਾਂਦੀ ਹੋਵੇ ਜਾਂ ਕੋਈ ਚਟਣੀ ਖੱਟੀ, ਨਾ। ਉਹ ਖੱਟ ਕਰਕੇ ਖੱਟ ਨਾਉਣ ਹੈ, ਨਾਉ ਹੈ, ਖੱਟ ਨਾਉ ਬਣ ਗਿਆ ਨਾ, ਖੱਟੀ ਵਿਸ਼ੇਸ਼ਣ ਸੀ।
ਨਾ ਬਣ ਗਿਆ ਜੀ। ਠੀਕ ਹੈ।
ਖੱਟ ਵਾਲੇ ਦਿਨ ਦੀ ਰੋਟੀ ਉਹਨੂੰ ਕਹਿੰਦੇ ਸੀ ਖੱਟ ਵਾਲੇ ਦਿਨ ਦੀ ਰੋਟੀ ਨੂੰ ਖੱਟੀ।
ਉਹਨੂੰ ਕਿਹਾ ਜਾਂਦਾ ਸੀ ਖੱਟੀ ਰੋਟੀ।
ਤੇ ਇੱਦਾਂ ਜਿੱਦੇ ਖੱਟੀ ਰੋਟੀ ਹੁੰਦੀ, ਖੱਟ ਤਾਂ ਹੋ ਗਈ, ਖੱਟੀ ਰੋਟੀ ਸਪੈਸ਼ਲ ਹੁੰਦੀ ਜੰਨ ਵਾਸਤੇ।
ਠੀਕ ਹੈ।
ਅੱਜ ਵਾਂਗੂ ਤਾਂ ਹੈ ਨਹੀਂ ਵੀ ਹੁਣ ਤਾਂ ਜੰਨ ਹੀ ਨਹੀਂ ਜਾਂਦੀ ਕੁੜੀ ਦੇ ਪਿੰਡ।
ਹੁਣ ਤਾਂ ਪੈਲਸ 'ਚ ਹੀ ਮੁੜ ਆਉਂਦੀ ਹੈ ਜੀ।
ਪੈਲਸ 'ਚੋਂ ਮੁੜੇ ਹੁੰਦਾ, ਨਾ ਪਿੰਡ ਦੇਖਿਆ ਹੁੰਦਾ, ਚੱਲ ਊਂ ਚਾਹੇ ਦੇਖਿਆ ਉਹ, ਪਰ ਜੰਨ ਚੁੰਨ ਤਾਂ ਜਾਂਦੀ ਨਹੀਂ ਉਦੋਂ ਜੰਨ ਬਾਈ ਸਪੈਸ਼ਲ ਜਾਂਦੀ, 3 ਦਿਨ ਰਹਿੰਦੀ ਡੇਰੇ, ਉਹਨੂੰ ਕਹਿੰਦੇ ਡੇਰਾ ਜੰਨ ਵਾਲਾ ਆਹ ਇਹ ਜਿੱਥੇ ਬਹਿੰਦੀ ਸੀ।
ਨਾ।
ਜਿਹੜੀ ਉਸ ਦਿਨ ਖੱਟੀ ਰੋਟੀ ਵਾਲੇ ਦਿਨ ਜਿਹੜੀ ਰੋਟੀ ਆਮ ਹੀ ਹੁੰਦੀ ਸੀ, ਜਿਹੜੇ ਧੀ ਵਾਲੇ 'ਚ ਜਿਹੜੀ ਕਪੈਸਿਟੀ ਹੁੰਦੀ,
ਜਿੰਨੀ ਕੁ ਉਹਨਾਂ ਦੀ ਔਕਾਤ ਹੁੰਦੀ, ਜਿੰਨੀ ਉਹਨਾਂ ਦੀ ਪਹੁੰਚ ਹੁੰਦੀ, ਹਾਂ।
ਔਕਾਤ ਹੁੰਦੀ, ਉਹ ਬਣਾ ਲੈਂਦੇ। ਪਰ ਇੱਕ ਸੀ ਵੀ ਦੋ ਪੰਤਾਂ ਲਾ ਲੈਂਦੇ, ਗੱਡੇ ਦੀਆਂ ਪਟੀਆਂ ਹੁੰਦੀਆਂ ਸੀ, ਉਹ ਦੋ ਥਾਂ ਵਿਛਾ ਲੈਣੀਆਂ, ਵਿਚਾਲੇ ਬੀਜੀ ਛੱਡ ਲੈਣੀ। ਤੇ ਇੱਕ ਨਵਾਂ ਸ਼ਬਦ ਤੁਹਾਨੂੰ ਦੱਸਦਾ ਵੀ ਉਹਤੇ ਕੋਰੇ ਵਿਛਾਉਂਦੇ ਸੀ।
ਕੋਰੇ।
ਹੂੰ।
ਊਂ ਤਾਂ ਸਾਫ਼ ਚੀਜ਼ ਨੂੰ ਕੋਰਾ ਕਿਹਾ ਜਾਂਦਾ, ਕੋਰੇ ਉਹ ਇੱਥੇ ਕੀ ਮਤਲਬ ਹੈ?
ਨਹੀਂ, ਇਹ ਸਾਰੀ ਹਰੇਕ, ਮੇਰਾ ਪਜਾਮਾ ਸਾਫ਼ ਹੈ, ਇਹ ਕੋਰਾ ਨਹੀਂ।
ਹੂੰ। ਹੂੰ।
ਤੇਰੀ ਸ਼ਰਟ ਸਾਫ਼ ਹੈ, ਇਹ ਕੋਰੀ ਨਹੀਂ।
ਅੱਛਾ।
ਆਹ ਕਿਤਾਬ ਚਿੱਟੀ ਹੈ ਤੇਰੇ ਹੱਥ ਮੇਰੇ ਵਾਲੀ, ਇਹ ਕੋਰੀ ਹੈ, ਚਿੱਟੀ ਹੈ ਪਰ ਇਹ ਕੋਰੀ ਨਹੀਂ।
ਹਾਂ। ਹਾਂ।
ਕੋਰਾ ਚੀਜ਼ ਉਹ ਹੁੰਦਾ, ਆਪਾਂ ਕੱਪੜੇ ਤੋਂ ਲਵਾਂਗੇ, ਆਪਾਂ ਭਾਂਡਿਆਂ ਤੋਂ ਲਵਾਂਗੇ।
ਜੀ।
ਕੋਰਾ ਉਹ ਹੁੰਦਾ ਜਿਹਦਾ ਕੱਪੜਾ ਬਣ ਗਿਆ ਪਰ ਉਹਦੀ ਪਾਣ ਨਾ ਕੱਢੀ ਹੋਵੇ,
ਹੂੰ। ਠੀਕ ਹੈ।
ਧੋਤਾ ਨਾ ਹੋਵੇ।
ਜਿਵੇਂ ਕੋਰਾ ਤੌੜਾ ਕਹਿ ਦਿੰਦੇ ਆਪਾਂ।
ਕੋਰਾ ਤੌੜਾ, ਕੋਰਾ ਤੌੜਾ ਜਿਹੜਾ ਕੋਰਾ ਕੁੱਜਾ, ਕੋਰਾ ਤੌੜਾ, ਕੋਰਾ ਦੀਵਾ, ਕੋਰੀ ਕਨਾਲੀ, ਕੋਰਾ ਹੋਰ ਕਿੰਨੀਆਂ ਚੀਜ਼ਾਂ ਜਿਹੜੀ ਬਿਲਕੁਲ ਅਣਲੱਗ ਹੋਵੇ।
ਠੀਕ। ਹੂੰ।
ਫਿਰ ਉਹ ਜਿੱਦਣ ਰੋਟੀ ਕੋਰੇ ਵਿਛਾਉਂਦੇ, ਕੋਰੇ ਅੰਦਰ ਉਹ ਕੱਪੜਾ ਹੁੰਦਾ ਜਿਹੜਾ ਜਿੱਦਾਂ ਆਪਣੇ ਤਾਣੀ ਚੋਂ ਕੱਢਿਆ, ਤਹਿ ਲਾਈ, ਤਾਣੀ ਤਹਿ ਤਾਂ ਕਰ ਹੀ ਦਿੰਦੀ ਹੈ, ਤਹਿ ਲਾਈ ਤੇ ਸੰਦੂਕ 'ਚ ਮਾਂ ਨੇ ਰੱਖਤਾ। ਫਿਰ ਉਹ ਘਰ ਦਾ ਕੋਈ ਬੰਦਾ ਨੂੰ ਕਹਿੰਦਾ ਵੀ ਕੱਢ ਕੱਪੜਾ, ਕੋਰੇ ਵਿਛਾਉਣੇ ਆ। ਉਹ ਕੋਰਾ ਕੱਪੜਾ ਕੱਢ ਕੇ ਕਹਿੰਦੀ, ਉਹਨੂੰ ਕੋਰੇ ਕਹਿੰਦੇ ਸੀ।
ਠੀਕ ਹੈ।
ਉਹ ਪਟੀਆਂ ਤੇ ਵਿਛਾ ਲੈਂਦੇ, ਜੰਨ ਬਹਿ ਜਾਂਦੀ। ਜੰਨ ਬੈਠਣ ਤੋਂ ਬਾਅਦ ਕੁੜੀਆਂ ਚੜ੍ਹ ਜਾਂਦੀਆਂ ਭਾਈ ਕੋਠੇ ਤੇ, ਇਹਨੂੰ ਜੰਨ ਦੇਖਣਾ ਕਹਿੰਦੇ ਸੀ।
ਠੀਕ ਹੈ।
ਨਜ਼ਾਰੇ ਵਾਲੇ ਵਿਆਹ ਹੁੰਦੇ ਸੀ ਪੂਰੇ।
ਅੱਛਾ ਜੀ।
ਮੇਰੇ ਵਿਆਹ ਵੇਲੇ ਸੀ ਬੜੇ ਨਜ਼ਾਰੇ ਲਏ ਆ। ਕੁੜੀਆਂ ਕੋਠੇ ਤੇ ਬਹਿ ਜਾਣੀਆਂ ਤੇ ਜੰਨਾਂ ਨੂੰ ਪਤਾ ਲੱਗ ਜਾਣਾ ਵੀ ਜੰਨ ਬੰਨਣਗੀਆਂ।
ਜੰਨ ਬੰਨਣਗੀਆਂ।
ਹਾਂ, ਉਹੀ ਕਰਦੇ ਹਾਂ ਗੱਲ ਆਪਾਂ।
ਉਹ ਕਿਵੇਂ ਜੰਨ ਬੰਨਣਾ ਮਤਲਬ?
ਜੰਨ ਬੰਨਣਾ ਦੋ ਸ਼ਬਦ ਹੈ, ਜੰਨ ਬੰਨਣਾ ਤੇ ਪੱਤਲ ਪੜ੍ਹਨੀ।
ਠੀਕ ਹੈ।
ਹੁਣ ਪਹਿਲਾਂ ਪੱਤਲ ਹੀ ਕਰ ਲਈਏ ਸਿੱਧ, ਪੱਤਲ ਕੀ ਹੁੰਦੀ ਹੈ, ਫਿਰ ਆਪਾਂ ਨੂੰ ਜਿਹੜੇ ਆਉਣ ਵਾਲੇ ਮੇਰੇ ਪੁੱਤ ਪੋਤੇ ਹੈ ਉਹ ਪੱਤਲ ਤੋਂ ਵੀ ਕਿਤੇ ਵਾਂਝੇ ਨਾ ਰਹਿ ਜਾਣ, ਮੈਂ ਇਸ ਕਰਕੇ ਪੱਤਲ ਦੀ ਵਿਆਖਿਆ ਕਰਦਾ।
ਠੀਕ ਹੈ।
ਪੱਤਲ ਬੇਟਾ ਦੋ ਜਲੇਬੀਆਂ ਇੱਕ ਲੱਡੂ, ਜਾਂ ਦੋ ਜਲੇਬੀਆਂ ਇੱਕ ਲੱਡੂ, ਜਾਂ ਦੋ ਲੱਡੂ ਇੱਕ ਜਲੇਬੀ, ਤਿੰਨ ਚੀਜ਼ਾਂ ਨੂੰ ਪੱਤਲ ਕਹਿੰਦੇ ਨੇ।
ਠੀਕ ਹੈ। ਤਿੰਨ ਚੀਜ਼ਾਂ ਨੂੰ ਪੱਤਲ ਕਹਿੰਦੇ ਨੇ।
ਹਾਂ, ਪੱਤਲ ਕਿੱਥੋਂ ਨਿਕਲੀ ਹੈ?
ਠੀਕ ਹੈ।
ਹੁਣ ਤਾਂ ਥਾਲ ਥਾਲੀਆਂ ਆ ਗਏ, ਹੁਣ ਤਾਂ ਪਲੇਟਾਂ ਵੀ ਆ ਗਈਆਂ, ਪਰ ਪਹਿਲੇ ਜ਼ਮਾਨੇ ਦੇ ਵਿੱਚ ਮੇਰੇ ਵਿਆਹ ਦੇ, ਮੇਰੇ ਦਾਦੇ ਦੇ ਵਿਆਹ ਵੇਲੇ ਜਿੰਨੀ ਮਤਲਬ ਜੰਨ ਰੋਟੀ ਖਵਾਈ ਜਾਂਦੀ, ਪੱਤਲਾਂ ਤੇ ਖਵਾਈ ਜਾਂਦੀ ਸੀ।
ਹਾਂ। ਠੀਕ ਹੈ।
ਪੱਤਲ ਚੌੜੇ ਪੱਤੇ ਤੋਂ ਬਣਦੀ ਸੀ।
ਪੱਤੇ ਤੋਂ ਪੱਤਲ ਬਣੀ।
ਪੱਤੇ ਤੋਂ, ਪੱਤੇ ਨੂੰ ਨਾ ਡੱਕੇ ਨਾਲ ਸਿਉਂ ਕੇ,
ਜਿਵੇਂ ਆਪਣੇ ਦੇਗ ਵਾਲੀਆਂ ਕੌਲੀਆਂ ਜਾਂ ਅੱਜ ਵੀ ਕਿਤੇ ਕਿਤੇ ਨਾ ਕਿਤੇ ਇਸ ਤਰੀਕੇ ਦਾ ਹੀ ਹੋਊ।
ਨਹੀਂ, ਉਹ ਇਹ ਤਾਂ ਆਉਂਦੀਆਂ ਨਾ ਮਸ਼ੀਨੀ।
ਹਾਂਜੀ।
ਉਹ ਬੰਦਾ ਹੱਥ ਨਾਲ ਡੱਕੇ ਨਾਲ ਬੁਣਦਾ ਸੀ, ਗੋਲ ਕਰਦਾ ਸੀ, ਉਹਦੇ ਲੱਡੂ ਰੱਖੇ ਜਾਂਦੇ ਸੀ, ਉਹਦੇ ਉੱਚ ਹੀ ਕੜਾਹ ਰੱਖਿਆ ਜਾਂਦਾ ਸੀ, ਉਹ 'ਚ ਹੀ ਦਾਲ ਪਾਉਂਦੇ, ਉਹ 'ਚ ਹੀ ਰੋਟੀ, ਨੂੰ ਪੱਤਲ ਕਹਿੰਦੇ ਸੀ।
ਠੀਕ ਹੈ।
ਉਸੇ ਪੱਤਲ ਤੋਂ ਤਿੰਨ ਜਿਹੜੀਆਂ ਵਸਤਾਂ ਮੈਂ ਨਾਂ ਲਿਆ, ਦੋ ਜਲੇਬੀਆਂ ਇੱਕ ਲੱਡੂ ਜਾਂ ਦੋ ਲੱਡੂ ਇੱਕ ਜਲੇਬੀ, ਉਸੇ ਪੱਤਲ ਤੋਂ ਸ਼ਬਦ ਪੱਤਲ ਨਿਕਲ ਕੇ ਆ ਗਿਆ, ਇਹਨੂੰ ਪੱਤਲ ਕਿਹਾ ਜਾਂਦਾ ਹੈ।
ਜੀ। ਠੀਕ ਹੈ।
ਹੁਣ ਇੱਥੇ ਜੰਨ ਬੰਨਣ ਵੇਲੇ ਪੱਤਲ ਦਾ ਕੀ ਅਰਥ ਸੀ?
ਹਾਂਜੀ।
ਆਓ ਫਿਰ ਆਪਾਂ ਥੋੜ੍ਹਾ ਜਿਹਾ ਲੱਜਤ ਲੈਂਦੇ ਹਾਂ ਵੀ ਕੁੜੀਆਂ ਨੇ ਫਿਰ ਬਹਿ ਜਾਣਾ ਕੋਠੇ 'ਤੇ।
ਠੀਕ ਹੈ।
ਉਹਨਾਂ 'ਚੋਂ ਇੱਕ ਕੁੜੀ ਮੋਹਰੀ ਹੁੰਦੀ ਸੀ ਜਿਹੜੀ ਜੰਨ ਬੰਨ੍ਹਦੀ ਸੀ।
ਹੂੰ।
ਹੁਣ ਜੰਨ ਦਾ ਬੰਨਣ ਦਾ ਅਰਥ ਇਹ ਨਹੀਂ ਵੀ ਰੱਸੀ ਸੀ ਉਹਦੇ ਕੋਲ ਜਾ ਕੇ ਲਾੜੇ ਨੂੰ ਬੰਨ੍ਹ ਦੇਣਾ, ਨਾ, ਕਪਤਾ ਨਾਲ ਬੰਨ੍ਹਦੀ ਸੀ, ਕਾਵ ਨਾਲ।
ਠੀਕ ਹੈ।
ਇਹਨੂੰ ਕਹਿੰਦੇ ਸੀ ਪੱਤਲ ਕਾਵ।
ਪੱਤਲ ਕਾਵ।
ਆਮ ਕਵੀਸ਼ਰ ਇਹ ਲਿਖਦੇ ਹੁੰਦੇ, ਮੈਂ ਵੀ ਲਿਖੀਆਂ ਚਾਰ ਪੱਤਲਾਂ ਇਹਦੇ, ਜਿਹੜੀ ਤੈਨੂੰ ਕਿਤਾਬ ਦਿੱਤੀ ਇਹਦੇ ਵਿੱਚ ਹੈਗੀ।
ਠੀਕ ਹੈ।
ਸਫਾ ਤਾਂ ਮੇਰੇ ਯਾਦ ਨਹੀਂ। ਇਹਦੇ ਵਿੱਚ ਕੁੜੀਆਂ ਵੱਲੋਂ ਬੰਨੀ ਜੰਨ ਪੱਤਲ ਗਾਈ ਤੇ ਜੰਨ ਵਾਲਾ ਵੱਲੋਂ ਛੜਾਈ, ਦੋ ਪੱਤਲਾਂ ਦਾ ਸਵਾਲ ਜਵਾਬ ਹੈ।
ਹੂੰ। ਦੋ ਯਾਦ ਹੈ?
ਨਹੀਂ, ਮੇਰੇ ਯਾਦ ਨਹੀਂ, ਕੱਢ ਦੇ, ਮੈਂ ਸੁਣਾ ਦੂੰਗਾ।
ਅੱਛਾ, ਠੀਕ ਹੈ।
ਅਸਲ 'ਚ ਮੇਰਾ ਥੋੜ੍ਹਾ ਜਿਹਾ ਦਿਮਾਗ ਹੁਣ ਠੀਕ ਨਹੀਂ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਉਹਨੇ ਗੱਲ ਸੁਣਾਓ, ਮੈਂ ਵੇਖਣਾ ਉਹਨੇ।
ਹਾਂ, ਅੱਛਾ, ਫਿਰ ਕੀ ਕਰਨਾ ਉਧਰ ਜਿਹੜੀ ਕੁੜੀ ਤਿਆਰ ਹੁੰਦੀ ਜੰਨ ਬੰਨ੍ਹਣ ਨੂੰ, ਇੱਥੇ ਇੱਕ ਗੱਲ ਸ਼ਬਦ ਸੁਣਨ ਵਾਲਾ ਹੈ ਜਿਹੜਾ ਸ਼ਾਇਦ ਤੈਨੂੰ ਨਾ ਪਤਾ ਹੋਵੇ।
ਜੀ।
ਉਹ ਕੁੜੀਆਂ ਦੇ ਝੁਰਮੁਟ 'ਚ ਬੈਠੀ ਹੁੰਦੀ ਕੋਠੇ 'ਤੇ, ਤਿਆਰੀ ਕਿਵੇਂ ਕਰਦੀ ਸੀ ਉਹ?
ਠੀਕ ਹੈ।
ਉਹਨੇ ਕਾਣਾ ਘੁੰਡ ਕੱਢਣਾ।
ਅੱਧਾ ਇੱਥੋਂ ਹੈ।
ਦੇਖ ਲੈ ਹੁਣ ਇਹ ਮੇਰੇ ਕੋਲੇ 7 ਤਰ੍ਹਾਂ ਦੇ ਘੁੰਡਾਂ ਦੀ ਨੋਟਿੰਗ ਹੈ। 7 ਤਰ੍ਹਾਂ ਦੇ ਘੁੰਡ ਮੈਂ ਵਿਆਖਿਆ ਕਰ ਸਕਦਾ ਵੀ 7 ਘੁੰਡ ਕਿਵੇਂ ਕੱਢੇ ਜਾਂਦੇ ਸੀ, ਕਿਹੜਾ ਘੁੰਡ ਕਿਉਂ ਕੀ ਕਹਿੰਦੇ ਸੀ।
ਠੀਕ ਹੈ।
ਹੁਣ ਮੈਂ ਕਾਣਾ ਘੁੰਡ ਹੀ ਦੱਸੂ।
ਕਾਣਾ ਘੁੰਡ ਚੱਲੋ। ਹਾਂ, ਇੱਥੇ
ਕਾਣਾ ਘੁੰਡ ਇੱਕ ਤਾਂ ਇਹ ਹੁੰਦਾ ਵੀ ਲੜਕੀ ਨੇ ਸਿਰ ਤੇ ਲੈ ਲਿਆ ਦੁਪੱਟਾ, ਖਿੱਚ ਕੇ ਠੋਡੀ ਤੋਂ ਥੱਲੇ ਤੱਕ ਕਰ ਲਿਆ, ਇਹ ਕਾਣਾ ਘੁੰਡ ਨਹੀਂ,
ਠੀਕ ਹੈ। ਇਹ ਕਾਣਾ ਘੁੰਡ ਨਹੀਂ,
ਪੂਰਾ ਘੁੰਡ ਹੈ। ਕਾਣਾ ਘੁੰਡ ਹੁੰਦਾ ਸੇਲੀਆਂ ਤੱਕ ਲੈ ਲਿਆ, ਅੱਖਾਂ ਤੱਕ, ਇੱਥੇ ਤੱਕ, ਆਹ ਜਿੱਥੇ ਮੇਰਾ ਹੱਥ ਲੱਗਿਆ ਇਹ ਗੱਲਾਂ ਤੱਕ ਦੁਪੱਟਾ ਸਿੱਟ ਲਿਆ।
ਹੂੰ। ਜੀ। ਠੀਕ ਹੈ।
ਉਹ ਤੋਂ ਬਾਅਦ ਕੰਨ ਲਵੇਟ ਲਏ, ਗੱਲਾਂ ਲਵੇਟ ਲਈਆਂ, ਕੱਲੀਆਂ ਅੱਖਾਂ ਤੇ ਮੂੰਹ ਦਿੰਦਾ ਗਾਉਣ ਵਾਲੀ ਦਾ, ਇਹਨੂੰ ਕਾਣਾ ਘੁੰਡ ਕਹਿੰਦੇ ਆ।
ਠੀਕ ਹੈ ਜੀ।
ਕਾਣਾ ਘੁੰਡ ਕੱਢ ਲਿਆ। ਫਿਰ ਪਹਿਲਾਂ ਸਭ ਤੋਂ ਦੋਹਰਾ ਲਾਉਣ ਸੀ,
ਜੀ।
ਜਿਹੜੇ ਦੋਹਰਾ ਕਵੀਸ਼ਰੀ ਦਾ ਇੱਕ ਛੰਦ ਹੈ, ਉਹ ਦੋਹਰਾ ਲਾਉਣਾ ਉਹਨੇ ਤੇ ਜਾਨੇ ਤਿਆਰ ਹੋਣਾ ਵੀ ਹੁਣ ਤਾਂ ਕੁਛ ਨਾ ਕੁਛ ਹੋਊਗਾ।
ਜੀ। ਹੂੰ।
ਗੱਲ ਮੁਕਾਓ ਜੀ, ਉਹਨੇ ਕਾਵਿ ਪੜ੍ਹਨੀ ਸ਼ੁਰੂ ਕਰ ਦੇਣੀ।
ਠੀਕ ਹੈ।
ਮੈਂ ਸਮਝਾ ਦੂੰ ਬੇਟਾ, ਕੋਈ ਗੱਲ ਨਹੀਂ।
ਹਾਂਜੀ। ਜੀ।
ਉਹਨੇ ਕਾਵਿ ਪੜ੍ਹਨੀ ਸ਼ੁਰੂ ਕਰਨੀ, ਜਿੰਨੀਆਂ ਆਈਟਮਾਂ ਪਈਆਂ ਹੁੰਦੀਆਂ ਰੋਟੀ 'ਚ ਲੱਡੂ, ਜਲੇਬੀਆਂ, ਦਾਲ, ਸ਼ੱਕਰਪਾਰੇ, ਤੁਹਾਡੀ ਸਬਜ਼ੀ, ਨੂਣ, ਜਿੰਨੇ ਭਾਂਡੇ ਹੁੰਦੇ, ਥਾਲ, ਕੌਲੀਆਂ, ਗਲਾਸ, ਚਿਮਟੇ, ਕੜਾਹੀ, ਜਿੰਨੇ ਵੀ ਹੁੰਦੇ, ਉਹਨੇ ਕਾਵ ਰਾਹੀਂ ਕਹਿਣਾ ਵੀ ਇਹ ਸਾਰੇ ਬੰਨ੍ਹਤੇ। ਇਹਨੂੰ ਕਹਿੰਦੇ ਜੰਨ ਬੰਨ੍ਹਣਾ।
ਠੀਕ ਹੈ।
ਫੇਰ ਕੀ ਸੀ, ਜੰਨ ਵਾਲਿਆਂ ਨੂੰ ਜੰਨ ਛਡਾਉਣੀ ਪੈਂਦੀ ਸੀ ਉਸੇ ਕਾਵ 'ਚ।
ਠੀਕ ਹੈ।